ਕੀ ਗੱਲ ਹੈ ਕਿ ਜਦੋਂ ਚੋਣਾਂ ਆਉਂਦੀਆਂ ਵਾ, ਜਿਹੜਾ ਯੂਥ ਆ ਉਹ ਦਰਕਿਨਾਰ ਕਰ ਦਿੱਤਾ ਜਾਂਦਾ ਵਾ ਤੇ ਜਦੋਂ ਪਾਰਟੀਆਂ ਨੂੰ ਜ਼ਰੂਰਤ ਹੁੰਦੀ ਆ, ਉਹ ਯੂਥ ਨੂੰ ਪ੍ਰੈਜ਼ੈਂਟ ਕਰ ਦਿੰਦੇ। ਕਿੱਦਾਂ ਦੇਖਦੇ ਹੋ ਤੁਸੀਂ, ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਂ ਅਵੀ ਰਾਜਪੂਤ ਸੇਵਾ ਦਾ ਹਲਕਾ ਕਪੂਰਥਲਾ। ਬਹੁਤ ਲੰਬੇ ਸਮੇਂ ਤੋਂ ਸਿਆਸੀ ਸਰਗਰਮੀਆਂ 'ਚ ਮੈਂ ਹਿੱਸਾ ਲੈਂਦਾ ਰਿਹਾ ਵਾਂ। ਬਹੁਤ ਲੰਬੇ ਸਮੇਂ ਤੋਂ ਯੂਥ ਨੂੰ ਰਿਪਰੈਜ਼ੈਂਟ ਵੀ ਕਰਦਾ ਰਿਹਾ ਵਾਂ। ਸਮੇਂ-ਸਮੇਂ ਤੇ ਯੂਥ ਦੇ ਮੈਂ ਵੱਖ-ਵੱਖ ਅਹੁਦੇ ਵੀ ਭੋਗੇ ਆ। ਤੇ ਜਦੋਂ ਤੁਸੀਂ ਕੁਐਸਚਨ ਪੁੱਟ ਅਪ ਕੀਤਾ, ਠੀਕ ਆ, ਲੋਕਤੰਤਰ ਦੇ ਵਿੱਚ ਮੀਡੀਆ ਨੂੰ ਚੌਥਾ ਥੰਮ੍ਹ ਮੰਨਿਆ ਗਿਆ ਵਾ। ਤੁਸੀਂ ਸਾਡੇ ਓਪੋਜੀਸ਼ਨ ਦੀ ਆਵਾਜ਼ ਨੂੰ ਵੀ ਜਿਹੜਾ ਵਾ ਬੁਲੰਦ ਕਰਦੇ ਹੋ। ਯੂਥ ਨੂੰ ਹਮੇਸ਼ਾ ਦਰੀਆਂ ਝਾੜਨ ਤੱਕ ਸੀਮਿਤ ਕਿਉਂ ਰੱਖਿਆ ਜਾਂਦਾ ਵਾ? ਕੋਈ ਵੀ ਸਿਆਸੀ ਪਾਰਟੀ ਹੋਵੇ, ਹਮੇਸ਼ਾ ਯੂਥ ਨੂੰ ਕਿਹਾ ਜਾਂਦਾ ਤਗੜੇ ਹੋਵੋ, ਕੰਮ ਕਰੋ, ਤਗੜੇ ਹੋਵੋ, ਕੰਮ ਹੋਵੋ। ਤੇ ਜਦੋਂ ਯੂਥ ਤਗੜੀ ਹੋ ਕੇ ਕੰਮ ਕਰ ਦਿੰਦੀ ਆ, ਆਪਣੀ ਥਾਲੀ ਸਜਾ ਲੈਂਦੀ ਆ, ਆਪਣੀ ਹਰ ਤਰੀਕੇ ਨਾਲ ਮਿਹਨਤ ਕਰਕੇ ਆਪਣੇ ਨੂੰ ਬੁਲੰਦੀ ਤੇ ਲੈ ਜਾਂਦੀ ਆ, ਤੇ ਉਸ ਟਾਈਮ ਕੀ ਹੁੰਦਾ ਵਾ, ਕੁਝ ਕੁ ਖੋਤੀ ਜਿਹੜੇ ਵਿੱਚ ਕੋਈ ਲੀਡਰ ਹੁੰਦੇ ਆ, ਸੀਨੀਅਰ ਟਾਈਪ ਜਿਹਨਾਂ ਨੂੰ ਕਿਹਾ ਜਾਂਦਾ ਸੋ ਕੋਲਡ, ਉਹ ਕਹਿੰਦੇ ਜੀ ਕੋਈ ਗੱਲ ਨਹੀਂ, ਇਹਨਾਂ ਕੋਲ ਸਮਾਂ ਬੜਾ ਪਿਆ ਵਾ, ਇਹਨਾਂ ਨੂੰ ਮੌਕਾ ਫੇਰ ਦੇ ਦਿਓ, ਹਾਲੇ ਸੀਨੀਅਰ ਨੂੰ ਮੌਕਾ ਦੇ ਦਿਓ। ਤੇ ਫਿਰ ਮੈਨੂੰ ਇਹ ਗੱਲ ਦੱਸਿਆ ਜਾਵੇ ਕਿ ਯੂਥ ਦੇ ਨਾਮ ਤੇ ਵੋਟਾਂ ਕਿਉਂ ਮੰਗੀਆਂ ਜਾਂਦੀਆਂ, ਯੂਥ ਦੇ ਨਾਂ ਤੇ ਢੰਡੋਰਾ ਕਿਉਂ ਪਿੱਟਿਆ ਜਾਂਦਾ? ਯੂਥ ਇਹੀ ਕਾਰਨ ਆ ਐਕਟਿਵ ਪੋਲਿਟਿਕਸ ਦੇ ਵਿੱਚ ਅੱਜ ਹਿੱਸਾ ਨਹੀਂ ਲੈ ਰਿਹਾ, ਉਹ ਬਾਹਰਲੇ ਪਾਸੇ ਜਾਣ ਦਾ ਜਿਹੜਾ ਵਾ ਰੁੱਖ ਕਰ ਰਿਹਾ ਵਾ। ਸੋ ਯੂਥ ਨਾਲ ਬੜਾ ਵੱਡਾ ਵਿਤਕਰਾ ਹੋ ਰਿਹਾ ਵਾ। ਸਮੇਂ-ਸਮੇਂ ਤੇ ਵੱਖ-ਵੱਖ ਸਿਆਸੀ ਪਾਰਟੀਆਂ 'ਚ ਯੂਥ ਜਿਹੜੀ ਆ ਅੱਜ ਆਪਣਾ ਮਨ ਮੁਟਾਵ ਹੋ ਕੇ ਉਹ ਬਾਕੀ ਪਾਰਟੀਆਂ ਦੀ ਮਰਜ ਹੋ ਰਹੀ ਆ। ਸਿਰਫ ਸਿਰਫ ਯੂਥ ਨੂੰ ਵਰਗਲਾਇਆ ਜਾ ਰਿਹਾ, ਯੂਥ ਨੂੰ ਬਣਦਾ ਮਾਣ ਨਹੀਂ ਦਿੱਤਾ ਜਾ ਰਿਹਾ।
ਅਵੀ ਜੀ, ਇਹ ਗੱਲ ਕੀਤੀ ਜਾਵੇ, ਤੁਸੀਂ ਕਪੂਰਥਲੇ ਨਾਲ ਸੰਬੰਧ ਰੱਖਦੇ ਹੋ, ਕਪੂਰਥਲੇ ਦੇ ਕੁਝ ਮੁੱਦੇ ਹੁੰਦੇ ਆ। ਕੀ ਗੱਲ ਹੈ ਕਿ ਲੋਕ ਜਿਹੜੇ ਆ ਉਹ ਸੰਬੰਧਿਤ ਅਫਸਰਾਂ ਤੋਂ ਸੰਪਰਕ ਕਰਨ ਦੀ ਬਜਾਏ ਪਹਿਲਾਂ ਤੁਹਾਨੂੰ ਸੰਪਰਕ ਕਰਦੇ? ਕੀ ਗੱਲ ਕੀ ਹੈ ਕੀ ਹੈ?
ਦੇਖੋ ਜੀ, ਗੱਲ ਇਹ ਹੁੰਦੀ ਆ, ਹਮੇਸ਼ਾ ਮੈਂ ਕੰਮ ਕੀਤਾ ਆਪਣੇ ਹਲਕੇ ਕਪੂਰਥਲੇ ਲਈ। ਹਮੇਸ਼ਾ ਮੇਰੀ ਸੋਚ ਰਹੀ ਆ ਕਿ ਮੈਂ ਕਪੂਰਥਲੇ ਨੂੰ ਬੁਲੰਦੀਆਂ ਤੇ ਲੈ ਕੇ ਜਾਵਾਂ। ਕਪੂਰਥਲੇ ਨੂੰ ਜਿਹੜਾ ਪੈਰਿਸ ਦਾ ਨਾਮ ਦੇ ਕੇ ਢੰਡੋਰਾ ਪਿੱਟ ਕੇ ਵਰਗਲਾਇਆ ਗਿਆ, ਉਹ ਸਹੀ ਮਾਇਨੇ 'ਚ ਕਪੂਰਥਲੇ ਨੂੰ ਪੈਰਿਸ ਦੀ ਜਿਹੜੀ ਆ ਇੱਕ ਹਵਾ ਦਿਖਾ ਸਕਾਂ। ਪਰ ਜਦੋਂ ਮੈਂ ਕੰਮ ਕਰਦਾ, ਅਫਸਰ ਜਿਹੜੇ ਆ ਉਹਨਾਂ ਨੂੰ ਸਾਰਿਆਂ ਨੂੰ ਪਤਾ ਕਿ ਅਵੀ ਰਾਜਪੂਤ ਕੰਮ ਦਾ ਕੰਮ ਕਰਨ ਦਾ ਤਰੀਕਾ। ਮੈਂ ਹਮੇਸ਼ਾ ਸੋਸ਼ਲ ਮੀਡੀਆ ਤੇ ਬੇਨਤੀ ਕਰਦਾ ਹਾਂ ਹਲਕੇ ਵਿੱਚ ਕਿ ਜਿਹਨੂੰ ਕੋਈ ਕੰਮ ਆ ਉਹ ਮੇਰੇ ਤੱਕ ਪਹੁੰਚ ਕਰੇ, ਤੇ ਗੱਲ ਵੀ ਸੱਚੀ ਹੁੰਦੀ ਆ, ਲੋਕ ਮੇਰੇ ਤੱਕ ਪਹੁੰਚ ਕਰਦੇ ਆ। ਤੇ ਜਿਹੜੇ ਵੀ ਸੰਬੰਧਿਤ ਅਧਿਕਾਰੀ ਹੁੰਦੇ, ਉਹ ਗੁਰੂ ਮਹਾਰਾਜ ਦੀ ਕਿਰਪਾ ਵਾ, ਪਰਮਾਤਮਾ ਦੀ ਮੇਰੇ ਤੇ ਅਪਾਰ ਕਿਰਪਾ, ਉਹ ਮੇਰੇ ਕਹਿਣ ਤੇ ਉਹ ਕੰਮ ਨੂੰ ਸਿਰੇ ਚਾੜ੍ਹਦੇ ਵੀ ਆ। ਲੋਕਾਂ ਦਾ ਇਹ ਵਿਸ਼ਵਾਸ ਆ। ਪਰ ਗੱਲ ਇਹ ਹੁੰਦੀ ਹੈ, ਜਦੋਂ ਤੱਕ ਪਾਰਟੀਆਂ ਵਿਤਕਰਾ ਕਰੇਗੀਆਂ, ਪਾਰਟੀਆਂ ਪਲੇਟਫਾਰਮ ਨਹੀਂ ਦੇਣਗੀਆਂ, ਤੇ ਇਕੱਲਾ ਕੰਮ ਵੀ ਕਿੰਨਾ ਚਿਰ ਚੱਲੂਗਾ? ਕਿਉਂਕਿ ਅੱਜ ਦੇ ਸਮੇਂ 'ਚ ਕਿਤੇ ਨਾ ਕਿਤੇ ਲੋਕਾਂ ਦੀ ਵੀ ਇਹ ਵਿਚਾਰਧਾਰਾ ਬਣ ਗਈ ਆ ਕਿ ਪਾਰਟੀ ਨੂੰ ਵੋਟ ਦਿਓ। ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਵੋਟ ਦਿਆ ਕਰੋ ਉਸ ਇਨਸਾਨ ਨੂੰ ਜੋ ਤੁਹਾਡੇ 'ਚ ਖੜਾ ਰਹਿੰਦਾ। ਪਾਰਟੀਆਂ ਤੁਹਾਡੇ 'ਚ ਹੈਗੀਆਂ ਨਹੀਂ ਹੈਗੀਆਂ, ਰਿਪਰੈਜ਼ੈਂਟੇਟਿਵ ਜੋ ਤੁਹਾਡਾ ਹੋਊਗਾ, ਤੁਹਾਡੇ ਵਿੱਚ ਰਹਿੰਦਾ ਹੋਊਗਾ, ਉਹੀ ਤੁਹਾਡੇ ਕੰਮ ਆਊਗਾ, ਕਿਸੇ ਪਾਰਟੀ ਦੇ ਕੰਮ ਨਹੀਂ ਆਉਣਾ ਹੁੰਦਾ।